ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੱਲਕੇ ਦੇ ਵਿੱਚ। ਮੱਲਕੇ ਪਿੰਡ ਆ ਜਿਹੜਾ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ ਇਹ, ਤੇ ਇਹ ਪਿੰਡ ਰਹਿ ਜਾਂਦਾ ਵਾ ਬਰਗਾੜੀ ਦੇ ਵੀ ਨੇੜੇ ਰਹਿ ਜਾਂਦਾ ਮਿੱਤਰੋ। ਤੇ ਜੇ ਆਪਾਂ ਇੱਧਰ ਦੀ ਆਉਣੇ ਆ, ਸੇਖਾ ਖੁਰਦ ਤੋਂ ਵੀ ਸਿੱਧੀ ਸੜਕ ਜਿਹੜੀ ਮੱਲਕੇ ਪਿੰਡ ਦੇ ਵਿੱਚ ਆਉਂਦੀ ਆ, ਸੇਖਾ ਕਲਾਂ ਤੋਂ ਵੀ ਸਿੱਧੀ ਸੜਕ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਮੈਂਹ ਵਿਕਾਊ ਆ, ਬਾਕਮਾਲ ਮੈਂਹ, ਲਵੇਵੇ ਦੀ ਲਿਬਾਸ ਵਾਲੀ ਮੈਂਹ, ਕਰਮਾਂ ਵਾਲੀ, ਚੰਗੇ ਢਾਂਚੇ ਦੀ, ਚੰਗੇ ਸਰੀਰਕ ਵਾਲੇ ਬਣਤਰ ਦੀ। ਮੈਂ ਇੱਧਰ ਨੂੰ ਵੀ ਮਾਰਦੀ ਸਾਡੇ ਪੁੱਤ ਵੱਲ ਨੂੰ ਵੀ ਕੈਮਰਾ ਬਾਈ, ਇਹਨੂੰ ਜ਼ਰੂਰ ਵਿਖਾਉਣਾ ਕੁੜੀ ਨੂੰ। ਗੁਆਂਢੀਆਂ ਦੀ ਕੁੜੀ ਰਹਿ ਗਈ ਤੇ ਫਿਰ ਵੀਡੀਓ ਬਣਾਈ ਦਾ ਕੋਈ ਫਾਇਦਾ ਨਹੀਂ ਹੋਣਾ ਸਾਡਾ, ਹਨਾ ਬਾਈ? ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਜੀ, ਵਧੀਆ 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 ਬਾਈ।
ਕੀ ਹਾਲ ਚਾਲ ਆ ਬਾਈ? ਸਿਹਤਾਂ ਤੇ ਪਰਿਵਾਰ ਠੀਕ ਆ? ਆਪਣਾ ਨਾਮ ਦੱਸ ਦਈਏ ਵੀਰ?
ਨਾਮ ਬਾਈ ਮੇਰਾ ਰਾਜੂ ਖਾਨ ਜੀ।
ਰਾਜੂ ਖਾਨ। ਰਾਜੂ ਖਾਨ ਬਾਈ, ਫਿਰ ਘਰ ਪਰਿਵਾਰ ਕਿਵੇਂ ਆ?
ਵਧੀਆ ਬਾਈ, ਵਧੀਆ।
ਠੀਕ ਆ। ਅਰੇ ਆ ਜਾ ਪੁੱਤ ਇੱਧਰ ਨੂੰ। ਅੱਛਾ, ਤੇ ਰਾਜੂ ਬਾਈ ਗੱਲ ਇਹ ਆ, ਮੈਂਹ ਵੇਚਣੀ ਇੱਕ ਹਨਾ, ਤੇ ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ। ਹਾਂਜੀ ਬਾਈ। ਇਹ ਬਾਈ ਤੀਜਾ ਸੂਆ ਸੂਣ ਜਾ ਰਹੀ ਆ।
ਤੀਜਾ ਸੂਆ, ਕਿੰਨੇ ਦਿਨ ਪਏ ਵੀਰੇ ਇਹਦੇ ਅਜੇ?
ਹਾਂਜੀ ਬਾਈ। ਇਹਦੇ 5-7 ਦਿਨ ਲੈ ਜੂਗੀ ਜੀ।
ਠੀਕ ਆ। ਅੱਛਾ, ਲੇਵਾ ਲੂਵਾ ਬਹੁਤ ਚੰਗਾ ਤਿਆਰ ਕਰੂਗੀ ਹਨਾ, ਠੰਡੀ ਸੀਲ ਆਉਂਦੀ ਹੈ ਨਾ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ। ਹਾਂਜੀ, ਠੰਡੀ ਸੀਲ ਆ ਬਾਈ।
ਅੱਛਾ ਵੀਰੇ, ਤੂੰ ਤੋਕੜ ਗੱਭਣ ਹੀ ਲਿਆ ਸੀਗੇ ਜਾਂ
ਮੈਂ ਇਹ ਤੋਕੜ ਗੱਭਣ ਲਿਆਂਦੀ, 2 ਕੁ ਮਹੀਨਿਆਂ ਦੀ ਗੱਭਣ ਸੀ ਬਾਈ ਉਦੋਂ।
ਕਿੰਨਾ ਦੁੱਧ ਦੇਗੀ ਤੇਰੇ ਕੋਲ ਵੀਰੇ?
ਦੁੱਧ ਸੀਗਾ ਇਹਦੇ ਥੱਲੇ 9 ਕੁ ਲੀਟਰ ਬਾਈ ਦੋਨਾਂ ਟਾਈਮਾਂ ਦਾ।
9 ਲੀਟਰ ਦੁੱਧ 2 ਮਹੀਨੇ ਦੀ ਗੱਭਣ ਹੋ ਕੇ ਵੀ ਦੇਈ ਗਈ ਹੈ, ਵੀ 12 ਕੁ ਕਿਲੋ ਦੁੱਧ ਦੀ ਕਪੈਸਿਟੀ ਰੱਖ ਲੈਂਦੇ ਆ ਹਨਾ, ਇੱਥੇ ਜਿਹੜਾ ਦੇਣਾ ਵੀ ਬਣਦਾ ਮੈਨੂੰ ਯਾਰ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹਨਾਂ ਦੇ ਦੂ ਬਾਈ। ਹਾਂਜੀ ਹਾਂਜੀ ਬਾਈ।
ਅੱਛਾ, ਚੋਣ ਚਾਣ ਕਿਵੇਂ ਆ ਵੀਰੇ?
ਓਕੇ ਆ ਬਾਈ ਜਮਾਂ ਇੱਕ ਨੰਬਰ।
ਓਕੇ ਜਮਾਂ, ਸੀਲ ਠੰਡੀ ਆ?
ਹਾਂਜੀ ਜਮਾਂ।
ਠੀਕ ਆ। ਰੇਟ ਕੀ ਰਹੂਗਾ ਵੀਰੇ?
ਰੇਟ ਇਹਦਾ ਮੁੱਲ ਤਾਂ ਹੈਗਾ 1.15 ਬਾਈ, 1.10 ਦੀ ਦੇ ਦੇਣੀ,
ਦੇਣੀ ਕਿੰਨੀ ਦੀ ਆ? ਮਾਨ ਤਾਨ ਜੱਸ ਰੋਜ਼ ਬਾਈ ਵੀ ਜਿੱਥੇ ਰੱਸਾ ਫੜਾਉਣਾ।
1.5 ਦੀ ਦੇ ਦੇਣੀ।
ਠੀਕ ਹੈ, ਕੱਢੀ ਬਾਤ ਤੋਰੀ ਵੀਰੇ ਮੁੰਡੇ। ਲੈ ਵੀ ਮਿੱਤਰੋ, ਹੁਣ ਰੇਟ ਜਾ ਕੇ ਸਹੀ ਮੱਥੇ ਲੱਗਿਆ। ਇਹ ਤਾਂ ਤੜਕੇ ਦੇ 1.5 2 ਵਾਲੀਆਂ ਲੱਗਦੀਆਂ ਪਈਆਂ ਸੀ। ਭਰਾ ਬਣ ਕੇ ਮੰਦਾ ਵਾ, ਰੇਟ ਸਹੀ ਕਰਿਆ ਕਰੋ ਵੀਰੇ, ਫਿਰ ਕਹਿ ਦਿੰਦੇ ਫੋਨ ਨਹੀਂ ਆਉਂਦਾ। ਆਹ ਬਾਈ ਦਾ ਰੇਟ ਆ ਤੇ ਵੇਖਿਓ ਉੱਡਦੀ ਕਿਵੇਂ, ਕਰੜਾ ਇੱਕ ਨਹੀਂ ਲੱਗਣਾ ਇਹਨੂੰ ਵਿਕਣ ਤੇ, ਕਿਉਂਕਿ ਰੇਟ ਤਾਂ ਕਰੋ ਨਾ, ਚੀਜ਼ ਦਾ ਰੇਟ ਮੰਗੋ ਯਾਰ, ਐ ਨਹੀਂ ਹੈਗਾ ਵੀ ਗੁਆਂਢੀਆਂ ਦੀ ਮੈਂਹ ਵਿਕੀ ਤੇ ਉਹਦੇ ਮੁਕਾਬਲੇ ਆਪਾਂ ਮੰਗੀ ਜਾਂਦੇ ਆ। ਲਿਆ ਵੀਰੇ ਮੋੜ ਦੇ। ਬਹੁਤ ਸੋਹਣਾ ਕਰਮਾਂ ਵਾਲੀ ਨੂੰ ਢਾਂਚਾ ਵਾ, ਲੇਵੇ ਲਿਬਾਸ ਵਾਲੀ ਮੈਂਹ ਕਰਮਾਂ ਵਾਲੀ ਬਣੂਗੀ ਚੰਗੀ। ਥੱਲੋਂ ਮੈਂ ਜਿਹੜੀ ਤਿਆਰੀ ਬਹੁਤ ਚੰਗੀ ਕਰੂਗੀ, ਕਿਉਂਕਿ ਮੈਂਹ ਹਜੇ ਕੱਚੀ ਆ। 10 ਦਿਨਾਂ ਨੂੰ ਮੈਂਹ ਕੁਝ ਦੀ ਕੁਝ ਹੋਰ ਹੋ ਜਾਣਾ ਨੇ, ਥੱਲੋਂ ਕਰਮਾਂ ਵਾਲੀ ਨੇ ਬਣ ਕੇ ਸੋਹਣੀ ਨਿਖਰ ਜਾਣਾ, ਸੋਹਣੀ ਤਿਆਰ ਹੋ ਜਾਣਾ, ਕਿਉਂਕਿ ਲੇਵਾ ਬਹੁਤ ਚੰਗਾ ਮੈਂਹ ਦੇ ਥੱਲੇ। ਬਾਡੀ ਬਣਤਰ ਦੀ ਮੈਂਹ ਖੁੱਲੀ ਡੁੱਲੀ ਆ, ਅੰਗਾ ਪੈਰਾਂ ਦੀ ਮੈਂਹ ਸਾਫ ਸੁਥਰੀ ਆ ਜਿੰਨੀ ਹੈਗੀ ਆ। 1,10,000 ਰੁਪਈਆ ਡਿਮਾਂਡ ਕਰਕੇ 1,05,000 ਰੁਪਈਏ ਦੀ ਬਾਈ ਨੇ ਤੋਂ ਥੋੜਾ ਬਹੁਤਾ ਹੋ ਜਾਊਗਾ ਮੰਨਦਾ ਹੈ।
ਹਾਂਜੀ।
ਅੱਛਾ, ਨੰਬਰ ਕਿੰਨਾ ਵਾ ਰਾਜੂ ਬਾਈ
ਨੰਬਰ ਹੈਗਾ ਵੀ 88725 28250 ਬਾਈ।
ਜੀ? ਇੱਕ ਵਾਰੀ ਹੋਰ ਬੋਲ ਦਈਏ ਬਾਈ।
88725 28250। ਇੱਕ ਨੰਬਰ ਹੋਰ ਆ ਬਾਈ,
ਠੀਕ ਆ, ਠੀਕ ਆ। ਲੈ ਵੀ ਇੱਥੇ ਖੜ ਪੁੱਤ, ਉਰੇ ਆਓ ਮੇਰੇ ਕੋਲ, ਤੁਸੀਂ ਉਰੇ ਆਓ, ਇੰਦਰ ਨਹੀਂ ਜਾਣਾ। ਤੂੰ ਨਾਮ ਦੱਸੀ ਮੈਨੂੰ ਕਿਹੜਾ ਬਾਈ ਨਾਮ
ਇੱਕ ਨੰਬਰ।
ਸਾਜੂ।
ਹੈਂ?
ਸਾਜੂ।
ਤੇਰਾ ਨਾਮ ਕੀ ਆ?
ਸਾਜਿਦ।
ਸਾਜੀਤ। ਉੱਚੀ ਬੋਲ ਮਾੜਾ ਜਿਹਾ, ਜਿਵੇਂ ਗਾਲਾਂ ਕੱਢਦੀ ਹੁੰਦੀ ਸਹੇਲੀਆਂ ਨੂੰ ਉਵੇਂ ਬੋਲ।
ਸਾਜਿਦ।
ਹੈਂ? ਸਾਹਜੀਤ। ਤੇਰਾ ਨਾਂ ਕੀ ਹੈ ਪੁੱਤ?
ਮਨਵੀਰ।
ਮਨ।
ਵੀਰ।
ਇਹ ਤੈਨੂੰ ਮਾਰਦੀ ਹੁੰਦੀ ਹੈ ਕਿ ਨਹੀਂ? ਸਹੀ ਦੱਸੀ।
ਨਹੀਂ।
ਨਹੀਂ ਮਾਰਦੀ? ਤੇ ਇਹ ਮਾਰਦੀ ਹੈ ਨਾ ਤੈਨੂੰ?
ਇਹ ਮੈਨੂੰ ਮਾਰਦੀ ਆ।
ਮੈਨੂੰ ਪਹਿਲਾਂ ਪਤਾ ਸੀਗਾ। ਚੱਲ ਕੋਈ ਨਾ, ਫਿਰ ਹੁਣ ਰਾਜੀਨਾਮਾ ਕਰੋ, ਜੱਫੀ ਪਾਓ ਇੱਕ। ਹਾਂ, ਐਂ ਪਾ ਲਓ, ਪਾਓ, ਥੋੜਾ ਰਾਜੀਨਾਮਾ ਕਰੀਏ। ਚਲੋ ਚਲੋ, ਪਰ ਪਾਓ ਜੱਫੀ ਪੁੱਤ, ਨਹੀਂ ਫਿਰ ਆੜੀ ਨਹੀਂ, ਪਾ ਲਓ ਜੱਫੀ।
ਆ ਸਹੇਲੀਆਂ ਬਣ ਕੇ ਰਿਹਾ ਕਰੋ। ਲੈ ਵੀ ਮਿੱਤਰੋ। ਅੱਛਾ ਰਾਜੂ ਬਾਈ, ਦੂਜਾ ਨੰਬਰ ਦੱਸੀ ਵੀਰੇ।
ਹਾਂਜੀ ਬਈ, ਦੂਜਾ ਹੈਗਾ ਬਈ 77078 67214 ਬਾਈ।
ਜੀ। ਇੱਕ ਵਾਰੀ ਹੋਰ ਬੋਲ ਦੇ।
77078 67214 ਬਾਈ।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਓ ਵੀਰੇ ਰਾਜੂ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਮੱਲ ਕੇ, ਜ਼ਿਲ੍ਹਾ ਮੋਗਾ।